ਦੋਸਤੋ, Dr Hari Singh Jachak ਜਿਹੜੇ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ, ਪੰਜਾਬੀ ਦੇ ਬਹੁਤ ਖੂਬਸੂਰਤ ਸਟੇਜੀ ਕਵੀ ਨੇ। ਪਰ ਬਹੁਤ ਸਾਰੇ ਦੋਸਤਾਂ ਨੂੰ ਇਹ ਗੱਲ ਦਾ ਸ਼ਾਇਦ ਨਹੀਂ ਪਤਾ ਕਿ ਉਹ ਸਟੇਜੀ ਕਵੀ ਦੇ ਨਾਲ ਨਾਲ ਸੰਸਥਾਵਾਂ ਦੀ ਖੋਜ ਕਰਨ ਵਾਲੇ ਵੀ ਇੱਕ ਬਹੁਤ ਹੀ ਸਿਰੜੀ ਇਨਸਾਨ ਨੇ। ਉਹਨਾਂ ਨੇ ਪਿੱਛੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦਾ ਬਹੁਤ ਲੰਮਾ ਚੌੜਾ, ਬਹੁਤ ਵੋਲੀਅਮ ਦੇ ਵਿੱਚ ਬਹੁਤ ਖੂਬਸੂਰਤ ਇਤਿਹਾਸ ਲਿਖਿਆ ਔਰ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਨੇ Punjabi Sahit Academy ਲੁਧਿਆਣਾ, ਜਿਸ ਨੂੰ ਬਣਿਆ ਸੱਤ ਦਹਾਕਿਆਂ ਤੋਂ ਵੱਧ ਦਾ ਸਮਾਂ ਹੋ ਗਿਆ, ਉਸ ਦੇ ਇਤਿਹਾਸ ਸੰਬੰਧੀ ਖੋਜ ਕਰਕੇ ਇੱਕ ਬਹੁਤ ਖੂਬਸੂਰਤ ਤੇ ਲੰਮੀ ਚੌੜੀ ਪੁਸਤਕ ਆ ਜਿਹੜੀ ਉਹ ਲਿਖੀ ਹੈ। ਔਰ ਇਸ ਪੁਸਤਕ ਦਾ ਮਹੱਤਵ ਇਹ ਆ ਕਿ ਸੰਸਥਾਵਾਂ ਦਾ ਕੱਦ ਕਿੱਡਾ ਵੀ ਵੱਡਾ ਹੋਵੇ, ਸੰਸਥਾਵਾਂ ਕਿੰਨੀਆਂ ਵੀ ਸਰਗਰਮੀ ਨਾਲ ਕੰਮ ਕਰ ਰਹੀਆਂ ਹੋਣ, ਪਰ ਉਹ ਸੰਸਥਾਵਾਂ ਉਦੋਂ ਵੱਡੀਆਂ ਹੁੰਦੀਆਂ ਜਦੋਂ ਉਹਨਾਂ ਦਾ ਆਪਣਾ ਪਿੱਛੇ ਛੱਡਿਆ ਹੋਇਆ ਇਤਿਹਾਸ ਆ ਜਿਹੜਾ ਉਹ ਪੁਸਤਕਾਂ ਵਿੱਚ, ਪੰਨਿਆਂ ਵਿੱਚ, ਸ਼ਬਦਾਂ ਵਿੱਚ ਅੰਕਿਤ ਹੋਵੇ। Punjabi Sahit Academy ਲੁਧਿਆਣਾ ਪੰਜਾਬੀ ਲੇਖਕਾਂ ਦਾ ਮੱਕਾ ਕਿਹਾ ਜਾਣ ਵਾਲਾ ਥਾਂ, ਜਿਸ ਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੇ ਆਪਣਾ ਯੋਗਦਾਨ ਪਾਇਆ, ਉਹ ਡਾਕਟਰ ਮਹਿੰਦਰ ਸਿੰਘ ਰੰਧਾਵਾ ਹੋਣ ਤੇ ਉਸ ਉਹਨਾਂ ਤੋਂ ਵੀ ਪਹਿਲਾਂ ਭਾਈ ਜੋਧ ਸਿੰਘ ਹੋਰੀ ਹੋਣ ਜਾਂ ਹੋਰ ਇਸ ਕਿਸਮ ਦੀਆਂ ਪ੍ਰੋਫੈਸਰ ਪ੍ਰੀਤਮ ਸਿੰਘ ਹੋਰੀ, ਹੋਰ ਵੱਡੀਆਂ ਸ਼ਖਸੀਅਤਾਂ ਲਗਾਤਾਰ ਇਸ ਅਕੈਡਮੀ ਦੇ ਨਾਲ ਵਾਬਸਤਾ ਰਹੀਆਂ ਨੇ। ਪੰਜਾਬੀ ਦੇ ਸਿਰਮੌਰ ਲੇਖਕ ਪ੍ਰੋਫੈਸਰ ਮੋਹਨ ਸਿੰਘ ਹੋਰੀ ਹੋਣ, ਜਗਜੀਤ ਸਿੰਘ ਆਨੰਦ ਹੋਣੀ ਹੋਰ, ਡਾਕਟਰ ਪਰਮਿੰਦਰ ਸਿੰਘ ਹੋਣੀ ਹੋਰ, ਹਰਚਰਨ ਸਿੰਘ, ਬਹੁਤ ਸਾਰੇ, ਕਿਹਦਾ ਕਿਹਦਾ ਨਾਮ ਲਿਆ ਜਾਵੇ। ਉਹਨਾਂ ਸਾਰੀਆਂ ਸ਼ਖਸੀਅਤਾਂ ਨੇ ਆਪਣੇ ਦੌਰ ਦੇ ਵਿੱਚ ਇਸ ਅਕੈਡਮੀ ਦੇ ਅੰਦਰ ਰਹਿੰਦਿਆਂ ਕੀ ਕੁਝ ਕੀਤਾ, ਉਸ ਨੂੰ ਪਹਿਲੀ ਵਾਰ ਇਤਿਹਾਸ ਦੇ ਵਿੱਚ ਅੰਕਿਤ ਕੀਤਾ ਔਰ ਉਹ ਪੁਸਤਕ ਅਕੈਡਮੀ ਬਹੁਤ ਜਲਦੀ ਛਾਪਣ ਜਾ ਰਹੀ ਆ। ਔਰ ਪੜ੍ਹਨ ਸੁਣਨ ਵਾਲੇ ਦੋਸਤਾਂ ਨੂੰ ਬੇਨਤੀ ਵੀ ਆ ਕਿ ਉਸ ਇਤਿਹਾਸ ਦੀ ਇੱਕ ਕਾਪੀ ਆਪਣੇ ਲਾਇਬ੍ਰੇਰੀ ਦਾ ਸ਼ਿੰਗਾਰ ਜ਼ਰੂਰ ਬਣਾਇਓ, ਤਾਂ ਕਿ ਤੁਹਾਨੂੰ ਆਪਣੇ ਲੇਖਕਾਂ ਦੇ ਵਿਰਸੇ ਤੇ ਵਿਰਾਸਤ ਉੱਤੇ ਮਾਣ ਹੋ ਸਕੇ ਕਿ ਉਹਨਾਂ ਨੇ ਇਸ ਅਕੈਡਮੀ ਨੂੰ ਕਿਵੇਂ ਚਾਰ ਚੰਨ ਲਾਏ ਨੇ। ਔਰ ਇਸ ਸਾਰੇ ਕੁਝ ਦੇ ਨਾਲ ਨਾਲ ਮੈਂ Dr Hari Singh Jachak ਨੂੰ ਬਹੁਤ ਬਹੁਤ ਮੁਬਾਰਕ ਪੇਸ਼ ਕਰਦਾ ਹਾਂ। ਬਹੁਤ ਬਹੁਤ ਸ਼ੁਕਰੀਆ।
Dr Hari Singh Jachak ਹੋਣਾਂ ਨੇ ਪੰਜਾਬੀ ਸਾਹਿਤ ਦਾ ਇਤਿਹਾਸ, ਜਿਹੜੀ ਉਹਨਾਂ ਦੀ ਡਿਊਟੀ ਲਾਈ ਸੀ ਪ੍ਰਬੰਧਕੀ ਬੋਰਡ ਦੇ, ਉਹ ਉਹਦਾ ਖਰੜਾ ਤਿਆਰ ਕਰ ਲਿਆ। ਉਹ ਕੁਛ ਜਿਹੜੇ ਪੁਰਾਣੇ ਸਾਡੇ ਪ੍ਰਧਾਨ ਜਾਂ ਜਨਰਲ ਸੈਕਟਰੀ, ਉਹਨਾਂ ਤੋਂ ਰਾਏ ਲੈ ਕੇ ਉਹਨੂੰ ਫਾਈਨਲ ਸ਼ੇਪ ਦਿੱਤੀ ਜਾਏਗੀ। ਅੱਜ ਜਿਹੜਾ ਉਹ ਖਰੜਾ ਪ੍ਰਬੰਧਕੀ ਬੋਰਡ ਦੇ ਵਿੱਚ ਉਹਨਾਂ ਨੇ ਪੇਸ਼ ਕਰ ਦਿੱਤਾ, ਜਿਹੜੀ ਬੜੀ ਖੁਸ਼ੀ ਦੀ ਗੱਲ ਹੈ ਕਿ ਇਹ ਜਿਹੜਾ ਇਹੋ ਜਿਹੀਆਂ ਸੰਸਥਾਵਾਂ ਜਿਹੜੀਆਂ ਹੁੰਦੀਆਂ, ਉਹ ਇਤਿਹਾਸ ਤੋਂ ਬਿਨਾਂ ਜਿਉਂਦੀਆਂ ਨਹੀਂ, ਤੇ ਉਹ ਇਤਿਹਾਸ ਨੂੰ ਸਾਨੂੰ ਸੰਭਾਲਣਾ ਬਣਦਾ ਸੀ। ਇਹ ਬੜੀ ਦੇਰ ਪਹਿਲਾਂ ਹੋ ਜਾਣਾ ਚਾਹੀਦਾ ਸੀ ਕੰਮ, ਪਰ ਚਲੋ ਦੇਰ ਆਏ ਦਰੁਸਤ ਆਏ। ਮੈਨੂੰ ਪਤਾ ਲੱਗਿਆ ਕਿ ਪਹਿਲਾਂ ਵੀ ਵੀਹ ਵਾਰ ਫੈਸਲੇ ਹੋਏ ਕਿ ਇਹ ਇਤਿਹਾਸ ਲਿਖਿਆ ਜਾਵੇ, ਲਿਖਿਆ ਜਾਵੇ। ਇਹ ਜ਼ਰੂਰਤ ਨੂੰ ਮਹਿਸੂਸ ਕੀਤਾ ਜਾ ਰਿਹਾ ਸੀ ਪਹਿਲਾਂ ਵੀ, ਪਰ ਹੁਣ ਇੱਕੀਵੇਂ ਫੈਸਲੇ ਤੇ ਇਹ ਖਰੜਾ ਤਿਆਰ ਹੋ ਗਿਆ ਤੇ ਅਸੀਂ ਆਸ ਕਰਦੇ ਹਾਂ ਕਿ ਜਲਦੀ ਹੀ ਇਹ ਛਪ ਜਾਏਗਾ ਤੇ ਉਹਦੇ 'ਚ ਜਿਹੜੀਆਂ ਸੋਧਾਂ ਕਰਕੇ ਜਾਂ ਉਹਨੂੰ ਹੋਰ ਠੀਕ ਕਰਕੇ ਅਸੀਂ ਛਾਪ ਕੇ ਇੱਕ ਸ਼ਾਨਦਾਰ ਇਤਿਹਾਸ, ਬਕਾਇਦਾ ਵਧੀਆ ਕਿਸਮ ਦੀ ਪੁਸਤਕ, ਉਹਦੀ ਛਪਾਈ ਵੀ ਚੰਗੀ ਹੋਵੇ, ਇੱਕ ਜਿਹੜਾ ਗੁਣਾਤਮਕ ਕਿਸਮ ਦਾ ਸਾਡੇ ਕੋਲ ਦਸਤਾਵੇਜ਼ ਉਹ ਤਿਆਰ ਹੋ ਜਾਵੇਗਾ। ਤੇ ਆਪਣੇ ਆਪ 'ਚ ਸਾਡੇ ਡਾਕਟਰ Hari Singh Jachak, ਸਮੁੱਚਾ ਪ੍ਰਬੰਧਕੀ ਬੋਰਡ ਤੇ ਪੰਜਾਬੀ ਸਾਹਿਤ ਅਕਾਡਮੀ ਦੀ ਇੱਕ ਵੱਡੀ ਪ੍ਰਾਪਤੀ ਹੋਈ।
ਸਰਦਾਰ Hari Singh Jachak ਬੜੇ ਸਿਰੜੀ ਲਗਨ ਵਾਲੇ, ਬੜੇ ਜਿਹੜੇ ਹੈਗੇ ਪੜ੍ਹੇ ਲਿਖੇ ਵਿਅਕਤੀ ਨੇ ਤੇ ਜਿਹੜਾ ਵੀ ਕੰਮ ਉਹਨਾਂ ਨੂੰ ਦੇ ਦਿੱਤਾ ਜਾਵੇ, ਉਹ ਬੜੀ ਸ਼ਿੱਦਤ ਨਾਲ ਤੇ ਬੜੀ ਸੁਹਿਰਦਤਾ ਨਾਲ ਉਹ ਕੰਮ ਨੇਪਰੇ ਚਾੜ੍ਹਦੇ ਆ। ਤੋ ਪੰਜਾਬੀ ਸਾਹਿਤ ਅਕਾਡਮੀ ਦਾ ਇਤਿਹਾਸ ਲਿਖਣ ਦੀ ਉਹਨਾਂ ਨੂੰ ਬੇਨਤੀ ਕੀਤੀ ਗਈ ਸੀ ਪ੍ਰਬੰਧਕੀ ਬੋਰਡ ਵੱਲੋਂ, ਤਾਂ ਉਹਨਾਂ ਨੇ ਆਪਣੀ ਜਿਹੜੀ ਸਿਰ ਲੱਤ ਮਿਹਨਤ ਦੇ ਨਾਲ ਤੇ ਯੋਗਤਾ ਦੇ ਨਾਲ ਤੇ ਇਤਿਹਾਸ ਨੂੰ ਬੜੇ ਗੰਭੀਰ ਤੇ ਘੋਖਵੀਂ ਨਜ਼ਰ ਦੇ ਨਾਲ ਘੋਖਦੇ ਹੋਏ ਉਸ ਨੂੰ ਪ੍ਰਾਪਤ ਵੀ ਕੀਤਾ ਤੇ ਉਹਦੇ ਵਿੱਚੋਂ ਜਿਹੜੇ ਤੱਥ ਤੇ ਅੰਕੜੇ ਸੀਗੇ, ਉਹਨਾਂ ਨੂੰ ਇਕੱਠੇ ਕਰਕੇ ਇੱਕ ਤਰਤੀਬ ਦੇ ਵਿੱਚ ਪੰਜਾਬੀ ਸਾਹਿਤ ਅਕਾਡਮੀ ਦਾ ਉੱਨੀ ਸੌ ਚੁਰੰਜਾ ਤੋਂ ਲੈ ਕੇ ਅੱਜ ਤੱਕ ਦਾ ਇਤਿਹਾਸ ਉਹਨਾਂ ਨੇ ਕੰਪਾਈਲ ਕੀਤਾ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਦਸਤਾਵੇਜ਼ ਹੈ ਤੇ ਇਸ ਦਸਤਾਵੇਜ਼ ਕਰਕੇ ਉਹਨਾਂ ਨੂੰ ਆਉਂਦੇ ਸਮੇਂ ਦੇ ਵਿੱਚ ਡਾਕਟਰ Hari Singh Jachak ਨੂੰ ਜਾਣਿਆ ਜਾਂਦਾ ਰਹੇਗਾ ਤੇ ਪੰਜਾਬੀ ਸਾਹਿਤ ਅਕਾਡਮੀ ਦੇ ਇਤਿਹਾਸ ਲਿਖਣ ਦਾ ਸਿਹਰਾ ਉਹਨਾਂ ਦਾ ਸ਼ਾਨਾਂ ਮੱਤੇ ਸ਼ਬਦਾਂ ਦੇ ਵਿੱਚ ਲਿਖਿਆ ਜਾਂਦਾ ਰਹੇਗਾ।